ਹਾਏ, ਹਾਏ, ਹਾਏ। ਹਾਏ, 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 ਹਾਏ। ਮੁਰਦਾਬਾਦ, ਮੁਰਦਾਬਾਦ।
punjab ਸਰਕਾਰ ਮੁਰਦਾਬਾਦ। punjab ਸਰਕਾਰ ਮੁਰਦਾਬਾਦ। punjab ਦੇ ਲੋਕੋ, ਤੁਸੀਂ ਆਮ ਆਦਮੀ ਪਾਰਟੀ ਦੀ ਅਸਲੀਅਤ ਦੇਖ ਸਕਦੇ ਆ। ਸਾਨੂੰ ਉੱਥੋਂ ਪ੍ਰੋਟੈਸਟ ਕਰਦਿਆਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਲੈ ਆਏ ਤੇ ਹੁਣ ਸਾਡੇ ਨਾਲ ਧੱਕਾ ਕਰ ਰਹੇ। ਨਾ ਸਾਨੂੰ ਕੋਈ ਵੀਡੀਓ ਬਣਾਉਣ ਦੇ ਰਹੇ, ਨਾ ਹੀ ਸਾਨੂੰ ਬਾਹਰ ਕੱਢ ਕੇ ਨਾਅਰੇ ਪ੍ਰਦਰਸ਼ਨ ਕਰਨ ਦੇ ਰਹੇ ਆ। ਇਹ ਕਹਿੰਦੇ ਕਿ ਅਸੀਂ ਗੱਡੀ ਸਿੱਧੀ ਅੰਦਰ ਵਾੜ ਲਈ ਆ। ਅਸੀਂ ਸਦਰ ਥਾਣੇ ਦੇ ਵਿੱਚ ਜਮਸ਼ੇਰ ਦੇ ਕੋਲ ਕੈਦ ਆ। ਆਹ ਦੇਖ ਲਓ ਤੁਸੀਂ ਧੱਕਾ ਕਰਦਿਆਂ ਨੂੰ, ਤੁਸੀਂ ਦੇਖ ਸਕਦੇ ਹੋ ਧੱਕਾ ਕਰਦਿਆਂ ਨੂੰ। ਗੱਲ ਕੀ ਆ, ਗੱਲ ਕੀ ਆ? ਤੁਸੀਂ ਦੇਖ ਸਕਦੇ ਹੋ ਧੱਕਾ ਕਰਦੇ। ਬਣਾਓ ਵੀਡੀਓ, ਪਿੱਛੇ ਹੋ ਜਾ, ਪਿੱਛੇ ਹੋ ਜਾ, ਬਣਾਓ ਵੀਡੀਓ। ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਧੱਕਾ ਕਰਦਿਆਂ ਨੂੰ।
ਮੈਡਮ, ਥਾਣੇ ਇੱਥੇ ਲੇਟ ਜਾਓ, ਥਾਣੇ ਮੂਹਰੇ ਲੇਟ ਜਾਓ। ਲੇਟ ਜਾਓ, ਲੇਟ ਜਾਓ ਇੱਥੇ।